ਬਾਲੀਵੁੱਡ ਨਵਾਬ ਅਤੇ ਮਸ਼ਹੂਰ ਅਦਾਕਾਰ ਸੈਫ ਅਲੀ ਖਾਨ ਦੀ ਜੱਦੀ ਜਾਇਦਾਦ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ। ਮੱਧ ਪ੍ਰਦੇਸ਼ ਹਾਈ ਕੋਰਟ ਨੇ ਹਾਲ ਹੀ ਦੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਲਗਾਈ ਗਈ ਰੋਕ ਨੂੰ ਹਟਾ ਦਿੱਤਾ ਹੈ, ਜਿਸ ਦੇ ਨਾਲ ਦੁਸ਼ਮਣ ਜਾਇਦਾਦ ਐਕਟ ਉੱਨੀ ਸੌ ਅਠਾਹਠ ਦੇ ਤਹਿਤ ਇਹਨਾਂ ਜਾਇਦਾਦਾਂ ਨੂੰ ਸਰਕਾਰੀ ਨਿਯੰਤਰਣ ਦੇ ਵਿੱਚ ਲੈਣ ਦਾ ਰਾਹ ਸਾਫ਼ ਹੋ ਗਿਆ। ਇਸ ਫੈਸਲੇ ਤੋਂ ਬਾਅਦ ਸੈਫ ਦੇ ਪਰਿਵਾਰ ਦੀਆਂ ਇਤਿਹਾਸਿਕ ਜਾਇਦਾਦਾਂ, ਜਿਨ੍ਹਾਂ ਜਿਨ੍ਹਾਂ ਦੇ ਵਿੱਚ ਸੈਫ ਅਲੀ ਖਾਨ ਦਾ ਬਚਪਨ ਦਾ ਘਰ, ਫਲੈਗ ਸਟਾਫ ਹਾਊਸ ਅਤੇ ਕਈ ਆਲੀਸ਼ਾਨ ਜਾਇਦਾਦਾਂ ਇਸ ਵਿਵਾਦ ਦੇ ਵਿੱਚ ਘਿਰੀਆਂ ਹੋਈਆਂ ਨੇ। ਇਹਨਾਂ ਦੇ ਵਿੱਚ ਨੂਰ ਉਸ ਸਬਾ ਪੈਲੇਸ, ਦਾਰ ਉਸ ਸਲਾਮ ਪੈਲੇਸ, ਹਬੀਬ ਕਾ ਹਬੀਬੀ ਕਾ ਬੰਗਲਾ, ਅਹਿਮਦਾਬਾਦ ਪੈਲੇਸ ਅਤੇ ਹੋਰ ਇਤਿਹਾਸਿਕ ਇਮਾਰਤਾਂ ਸ਼ਾਮਿਲ ਹਨ, ਜਿਨ੍ਹਾਂ ਦੀ ਐਸਟੀਮੇਟ ਕੀਮਤ ਪੰਦਰਾਂ ਹਜ਼ਾਰ ਕਰੋੜ ਰੁਪਏ ਦੀ ਆ, ਹੁਣ ਸਰਕਾਰ ਦੇ ਹੱਥਾਂ ਦੇ ਵਿੱਚ ਜਾ ਸਕਦੀ ਹੈ। ਦੁਸ਼ਮਣ ਜਾਇਦਾਦ ਐਕਟ ਉੱਨੀ ਸੌ ਅਠਾਹਠ ਦੇ ਤਹਿਤ ਸਰਕਾਰ ਉਹਨਾਂ ਜਾਇਦਾਦਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਸਕਦੀ ਹੈ ਜਿਨ੍ਹਾਂ ਦੇ ਮਾਲਕ ਪਾਕਿਸਤਾਨ ਜਾਂ ਚੀਨ ਵਰਗੇ ਦੁਸ਼ਮਣ ਦੇਸ਼ਾਂ ਦੇ ਵਿੱਚ ਵਸੇ ਹੋਏ ਨੇ। ਇਸ ਐਕਟ ਦੇ ਤਹਿਤ ਪਟੌਦੀ ਪਰਿਵਾਰ ਦੀਆਂ ਜਾਇਦਾਦਾਂ ਦੀ ਵੀ ਜਾਂਚ ਚੱਲ ਰਹੀ ਹੈ। ਅਦਾਲਤ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਗਾਈ ਰੋਕ ਨੂੰ ਹਟਾਉਂਦੇ ਹੋਏ ਕਿਹਾ ਕਿ ਇਹ ਜਾਇਦਾਦਾਂ ਐਕਟ ਤਹਿਤ ਲਈਆਂ ਜਾ ਸਕਦੀਆਂ ਨੇ। ਸੈਫ ਅਤੇ ਉਹਨਾਂ ਦੇ ਪਰਿਵਾਰ ਦੇ ਲਈ ਇੱਕ ਬਹੁਤ ਵੱਡਾ ਝਟਕਾ ਹੈ, ਕਿਉਂਕਿ ਇਹ ਜਾਇਦਾਦਾਂ ਉਹਨਾਂ ਦੀ ਵਿਰਾਸਤ ਦਾ ਹਿੱਸਾ ਹਨ।